ਹੈਲੋ ਜੀ ਸਾਰੇ ਪੈਨ ਪ੍ਰਾਪਾ ਨੂੰ ਮੇਰੇ ਵੱਲੋਂ ਸਤ ਸ੍ਰੀ ਅਕਾਲ ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਇੱਕ ਬਹੁਤ ਹੀ ਸੋਨਾ ਡਰਿੰਕ ਹਨਾ ਜਿਹੜਾ ਕਿ ਪੀਵਾਂਗੇ ਪੀਣ ਦੇ ਵਿੱਚ ਟੇਸਟੀ ਵੀ ਹੋਊਗਾ ਤੇ ਤੁਹਾਡੀ ਬਾਡੀ ਦੇ ਵਿੱਚ ਹਨਾ ਜਿੰਨੀ ਵੀ ਗੰਦਗੀ ਹੈ ਜਿੰਨੀ ਵੀ ਤੁਹਾਡੇ ਹੈ ਨਾ ਜਿਵੇਂ ਕਿ ਆਪਾਂ ਨੇ ਲੀਵਰ ਦੇ ਵਿੱਚ ਗੰਦਗੀ ਭਰ ਜਾਂਦੀ ਹੈ ਤੇ ਆਪਣੀ ਬਾਡੀ ਦੇ ਵਿੱਚ ਆਪਾਂ ਕਹਿੰਦੇ ਆ ਵੀ ਹਨਾ ਗੈਸ ਭਰ ਜਾਂਦੀ ਹੈ ਕਈ ਵਾਰੀ ਆਪਾਂ ਨੂੰ ਨਾ ਜਦੋਂ ਆਪਾਂ ਖਾਣਾ ਖਾ ਲੈਨੇ ਖਾਣਾ ਖਾਣ ਤੋਂ ਬਾਅਦ ਆਪਾਂ ਪੀਂਨੇ ਆ ਤੇ ਆਪਣੇ ਨਾ ਪੇਟ ਦੇ ਵਿੱਚ ਇਨਾ ਅਫਾਰੇ ਵਾਂਗੂ ਹੋ ਜਾਂਦਾ ਵੀ ਹਨਾ ਆਪ ਨੂੰ ਹੁੰਦਾ ਵੀ ਇਹ ਹਜਮ ਨਹੀਂ ਹੋ ਰਿਹਾ ਵੀ ਹੁਣ ਮੈਂ ਕੀ ਕਰਾਂ ਕਈ ਵਾਰੀ ਨਾ ਖਟੇ ਢਕਾਰ ਆਉਣ ਚਾਹੀਏ ਆਪਾਂ ਸਿੰਪਲ ਘਰ ਦੀ ਰੋਟੀ ਖਾ ਲਈਏ ਹਨਾ ਫਿਰ ਵੀ ਆਪਨੂੰ ਨਾ ਇਦਾਂ ਲੱਗੀ ਜਾਊਗਾ ਵੀ ਮੈਨੂੰ ਨਾ ਗੈਸ ਬਣ ਗਈ ਹੈ ਕਈ ਭੈਣ ਭਰਾਵਾਂ ਦੇ ਤਾਂ ਨਾੜਾਂ ਦੇ ਵਿੱਚ ਵੀ ਹਨਾ ਹੱਡਾਂ ਦੇ ਵਿੱਚ ਵੀ ਗੈਸ ਹੋ ਜਾਂਦੀ ਹੈ ਜਿਵੇਂ ਕਿ ਪੈਰਾਂ ਦੇ ਵਿੱਚ ਦਰਦ ਹੋਣ ਲੱਗ ਜਾਣਾ ਲੱਤਾਂ ਦੇ ਵਿੱਚ ਦਰਦ ਹੋਣ ਲੱਗ ਜਾਣਾ ਤੇ ਸਿਰ ਦੇ ਵਿੱਚ ਦਰਦ ਹੋਣ ਲੱਗ ਜਾਣਾ ਚੱਕਰ ਆਉਣ ਲੱਗ ਜਾਣੇ ਹਨਾ ਇਹ ਬਹੁਤ ਜ਼ਿਆਦਾ ਤੁਹਾਨੂੰ ਹਨਾ ਇਫੈਕਟ ਕਰਦੀ ਹੈ ਤੁਹਾਡੀ ਬਾਡੀ ਨੂੰ ਗੈਸ ਕੀ ਹੈ ਗੈਸ ਹੈ ਕਿ ਜਿਹੜੇ ਕਿ ਆਪਾਂ ਨਾ ਫਾਸਟ ਫੂਡ ਕਈ ਵਾਰੀ ਖਾ ਲੈਨੇ ਜਾਂ ਆਪਾਂ ਗਰਮ ਗਰਮ ਰੋਟੀ ਖਾ ਲਈ ਉਸ ਤੋਂ ਬਾਅਦ ਠੰਡਾ ਪਾਣੀ ਪ ਜਾਂ ਫਿਰ ਹਨਾ ਕੋਈ ਵੀ ਇਦਾਂ ਦਾ ਆਪਣੀ ਬਾਡੀ ਜਿਹੜੀ ਚੀਜ਼ ਨੂੰ ਹਨਾ ਐਕਸੈਪਟ ਨਹੀਂ ਕਰਨਾ ਚਾਹੁੰਦੀ ਆਪਾਂ ਉਹ ਚੀਜ਼ ਖਾ ਲਈ ਉਸ ਨਾਲ ਆਪਣੀ ਹੈਨਾ ਜਿਹੜੀ ਬਾਡੀ ਆ ਉਹਦੇ ਵਿੱਚ ਹਵਾ ਭਰ ਜਾਂਦੀ ਇੱਕ ਤਰ੍ਹਾਂ ਦੀ ਇੱਕ ਕਹਿੰਦੇ ਪਾਣਾ ਗੈਸ ਭਰ ਜਾਂਦੀ ਕਿ ਆਪਣੇ ਉਹ ਹজম ਨਹੀਂ ਹੁੰਦਾ ਹੈਗਾ ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣੇ ਲੀਵਰ ਨੂੰ ਤੰਦਰੁਸਤ ਕਿਵੇਂ ਕਰਾਂਗੇ ਹਨਾ ਜਿਹੜੀ ਮੈਂ ਤੁਹਾਨੂੰ ਚੀਜ਼ ਦੱਸਣ ਲੱਗੀ ਆ ਤੁਸੀਂ ਮਹਿੰਗੀਆਂ ਤੋਂ ਮਹਿੰਗੀਆਂ ਦਵਾਈਆਂ ਲੈ ਲਓਗੇ ਨਾ ਤਾਂ ਵੀ ਤੁਹਾਡਾ ਲੀਵਰ ਉਨਾ ਜਿਆਦਾ ਮਤਲਬ ਕਿ ਇੱਕ ਜਿਵੇਂ ਆਪਾਂ ਫਿਲਟਰ ਲਾ ਦਿੰਨੇ ਨਾ ਉਸ ਤਰੀਕੇ ਦਾ ਕੰਮ ਕਰੇਗਾ ਜਿੰਨਾ ਵੀ ਤੁਹਾਡਾ ਲੀਵਰ ਫੈਟੀ ਹੈ ਫੈਟੀ ਲੀਵਰ ਕਰਕੇ ਹੀ ਆਪਣਾ ਜਿਹੜਾ ਪੇਟ ਹੈ ਹਨਾ ਬਾਹਰ ਨੂੰ ਨਿਕਲੇ ਆਉਂਦਾ ਹੈਗਾ ਤੇ ਖਾਦਾ ਪੀਤਾ ਵੀ ਆਪਣੇ ਹਾਜਮ ਨਹੀਂ ਆਉਂਦਾ ਕਈ ਵਾਰੀ ਆਪਾਂ ਸ਼ਾਮ ਨੂੰ ਜਿਹੜੀ ਚੀਜ਼ ਖਾਣੇ ਉਹਨਾਂ ਸਵੇਰੇ ਉਦਾਂ ਹੀ ਹਨਾ ਅਣਪਾਚੇ ਜਿਵੇਂ ਆਪਾਂ ਕਹਿ ਦਿੰਨੇ ਆ ਵੀ ਟਾਇਲਟ ਰਾਹੀਂ ਇਦਾਂ ਹੀ ਚਲੀ ਜਾਂਦੀ ਹੈ ਇਹ ਬਹੁਤ ਭੈਣ ਭਰਾਵਾਂ ਨੂੰ ਹੁੰਦਾ ਹਨਾ ਕਿਤੇ ਕਬਜ ਵੀ ਰਹਿੰਦੀ ਹੈ ਦੇਖੋ ਜਦੋਂ ਫੈਟੀ ਲੀਵਰ ਹੋ ਜਾਂਦਾ ਤਾਂ ਕਬਜ ਰਹਿਣੀ ਸ਼ੁਰੂ ਹੋ ਜਾਂਦੀ ਸੁਸਤੀ ਚੱਕਰ ਆਉਣਾ ਸਾਰਾ ਦਿਨ ਇੱਦਾਂ ਹੁਣ ਵੀ ਕੰਮ ਨਾ ਕਰੋ ਸੁਸਤੀ ਨੀਂਦ ਆਉਂਦੀ ਹੈ ਨਾ ਉਹਨੂੰ ਆਪਾਂ ਕਿਵੇਂ ਪਿਉਰੀਫਾਈ ਕਰ ਸਕਦੇ ਆ ਸਭ ਤੋਂ ਪਹਿਲਾਂ ਤੁਸੀਂ ਨੇ ਕੀ ਕਰਨਾ ਸਭ ਤੋਂ ਪਹਿਲਾਂ ਲੈਣਾ ਤੁਸੀਂ ਨੇ ਅੱਧਾ ਗਲਾਸ ਪਾਣੀ ਦਾ ਕੱਚ ਦੇ ਗਲਾਸ ਦੇ ਵਿੱਚ ਹੀ ਪਿਉਣਾ ਹੈ ਨਾ ਪਿੱਤਲ ਤਾਂਬੇ ਦੇ ਵਿੱਚ ਨਹੀਂ ਪਿਉਣਾ ਇਹ ਚੀਜ਼ ਤੇ ਉਸ ਤੋਂ ਬਾਅਦ ਲੈਣਾ ਆਪਣੇ ਕੱਚਾ ਆਵਲਾ ਇਨੂੰ ਆਪਾਂ ਅੱਧੇ ਔਲੇ ਨੂੰ ਕੱਦੂ ਕਸ਼ ਕਰਕੇ ਪਾਣੀ ਦੇ ਵਿੱਚ ਪਾ ਲੈਣਾ ਤੇ ਉਸ ਤੋਂ ਬਾਅਦ ਆਪਾਂ ਲੈਣੇ ਨੇ ਇਹ ਸੁੱਕੇ ਹੋਏ ਆਲੂ ਬਖਾਰੇ ਇਹ ਤੁਹਾਨੂੰ ਕਿਸੇ ਵੀ ਪੰਚਾਰੀ ਤੋਂ ਮਿਲ ਜਾਣਗੇ ਇਹ 100-150 ਰੁਪਏ ਪਾਈਆ ਮਿਲਦੇ ਨੇ ਇਸ ਤਰੀਕੇ ਦੇ ਹੁੰਦੇ ਨੇ ਬਹੁਤ ਟੇਸਟੀ ਹੁੰਦੇ ਨੇ ਹਨਾ ਇਹ ਐ ਨਹੀਂ ਹੈਗਾ ਵੀ ਟੇਸਟੀ ਨਹੀਂ ਹੁੰਦੇ ਹਨਾ ਮੈਂ ਕਈ ਵਾਰੀ ਇੱਦਾਂ ਹੀ ਖਾ ਜਾਂਦੀ ਹਾਂ ਬਹੁਤ ਟੇਸਟੀ ਨੇ ਹਨਾ ਇਹ ਇਹ ਸੁੱਕੇ ਹੋਏ ਆਲੂ ਬਖਾਰੇ ਤੁਸੀਂ ਲੈ ਕੇ ਆਉਣੇ ਆ ਤੇ ਤੀਸਰੀ ਚੀਜ਼ ਹੈਗੀ ਹੈ ਇਹ ਇਮਲੀ ਜਿਹੜੀ ਕਿ ਆਪਾਂ ਗੋੜੀ ਮਲੀ ਦੀ ਚਟਨੀ ਬਣਾਉਣੀ ਆ ਹਨਾ ਉਹੀ ਇਮਲੀ ਹੈਗੀ ਤੇ ਜਿਹੜੀ ਇੱਕ ਆਪਾਂ ਵਿਆਖਾਂ ਦੇ ਵਿੱਚ ਨਾ ਲੈ ਕੇ ਆਉਣਾ ਉਹ ਈਮਲੀ ਨਹੀਂ ਹੈਗੀ ਇਹ ਦੂਸਰੀ ਖੱਟੀ ਵਾਲੀ ਈਮਲੀ ਹੈਗੀ ਇਹ ਇਹ ਤਿੰਨੇ ਚੀਜ਼ਾਂ ਤੁਸੀਂ ਨੇ ਕੀ ਕਰਨੀਆਂ ਨੇ ਦੋ ਬੀਜ ਈਮਲੀ ਦੇ ਦੋ ਆਲੂ ਵਿਖਾਰੇ ਤੇ ਅੱਧਾ ਆਪਣਾ ਆਵਲਾ ਤੇ ਜੇ ਤੁਸੀਂ ਪੀਸ ਸਕਦੇ ਹੋ ਤਾਂ ਅੱਧਾ ਚਮਚ ਇਹਦੇ ਵਿੱਚ ਸੌਂਫ ਦਾ ਵੀ ਪਾ ਲੈਣਾ ਫਿਰ ਤੁਸੀਂ ਨੇ ਕੀ ਕਰਨਾ ਹੈ ਗਲਾਸ ਦੇ ਵਿੱਚ ਇਹਨਾਂ ਨੂੰ ਰਾਤ ਨੂੰ ਭਿਉਂ ਕੇ ਰੱਖ ਦੇਣਾ ਸਵੇਰੇ ਤੁਸੀਂ ਉੱਠ ਕੇ ਇਨੂੰ ਚੰਗੀ ਤਰੀਕੇ ਨਾਲ ਹੱਥ ਨਾਲ ਮਸਲ ਲਓ ਚਮਚ ਨਾਲ ਮਸਲ ਲਓ ਜਿਹੜੇ ਇਹ ਬੀਜ ਨੇ ਇਮਲੀ ਵਾਲੇ ਇਹਨਾਂ ਨੂੰ ਵੀ ਮਸਲ ਲੈ ਜਿਹੜੇ ਆਲੂ ਬਖਾਰਾ ਹੈ ਉਹਦਾ ਪਲੰਪ ਵਗੈਰਾ ਜੋ ਵੀ ਹੈ ਸਾਰਾ ਮਸਲ ਲੈਣਾ ਤੇ ਜਿਹੜਾ ਆਵਲਾ ਉਹਨੂੰ ਵੀ ਇੱਚ ਮਲ ਕੇ ਸਾਰੀਆਂ ਚੀਜ਼ਾਂ ਨੂੰ ਚੰਗੇ ਤਰੀਕੇ ਨਾਲ ਮਸਲ ਲੈਣਾ ਉਸ ਤੋਂ ਬਾਅਦ ਅਗਰ ਤੁਸੀਂ ਇਦਾਂ ਪੀ ਸਕਦੇ ਹੋ ਤਾਂ ਕਿਉਂਕਿ ਇਮਲੀ ਦੇ ਥੋੜੇ ਜਿ ਵਿੱਚ ਕਈ ਵਾਰੀ ਨਾ ਟੰਡੇ ਜੇ ਹੁੰਦੇ ਆ ਹਨਾ ਪੱਤੇ ਜੇ ਉਹ ਨਹੀਂ ਪੀਤੇ ਜਾਂਦੇ ਉਹਨੇ ਤਾਂ ਤੁਸੀਂ ਇਸ ਚੀਜ਼ ਨੂੰ ਨਾ ਪੁੰਨ ਲੋ ਪੁੰਨ ਕੇ ਫਿਰ ਤੁਸੀਂ ਜਿਹੜਾ ਉਹ ਪਾਣੀ ਹੈ ਨਾ ਉਹਨੂੰ ਖਾਲੀ ਪੇਟ ਲੈਣਾ ਤੁਸੀਂ ਲਗਾਤਾਰ 41 ਦਿਨ ਡੇਢ ਮਹੀਨਾ ਹਨਾ ਮਤਲਬ ਕਿ ਪੀ ਕੇ ਦੇਖੋ ਤੁਸੀਂ ਤੁਹਾਨੂੰ ਫਰਕ ਤੁਹਾਨੂੰ ਇਹ 5-4 ਦਿਨਾਂ ਦੇ ਵਿੱਚ ਹੀ ਪਤਾ ਲੱਗ ਜਾਏਗਾ ਕਿਉਂਕਿ ਤੁਹਾਡਾ ਪੇਟ ਸਾਫ਼ ਹੋਣ ਲੱਗ ਜਾਏਗਾ ਜਿਹੜੀ ਤੁਹਾਡੇ ਲੀਵਰ ਦੇ ਵਿੱਚ ਗੰਦਗੀ ਜੰਮੀ ਪਈ ਹੈ ਕਿ ਉਹ ਨਿਕਲਣ ਲੱਗ ਜਾਈਗੀ ਤੇ ਤੁਹਾਡੀ ਜਿਹੜੀ ਸੁਸਤੀ ਵਗੈਰਾ ਆਪਾਂ ਕਹਿ ਦਿੰਦੇ ਆ ਵੀ ਮੈਨੂੰ ਬਹੁਤ ਜ਼ਿਆਦਾ ਵੀਕਨੈਸ ਰਹਿੰਦੀ ਹੈ ਹਨਾ ਉਹ ਖਤਮ ਹੋਣ ਲੱਗੇ ਇਹ ਭੈਣਾਂ ਤੇ ਵੀਰ ਛੋਟੇ ਬੱਚੇ ਜਿਨ੍ਹਾਂ ਨੂੰ ਵੀ ਤੁਹਾਨੂੰ ਲੱਗਦਾ ਵੀ ਸਾਡੇ ਬੱਚਾ ਦਾ ਹਨਾ ਇਦਾਂ ਦੀ ਬਿੰਦਵੀ ਲੀਵਰ ਦੇ ਵਿੱਚ ਹੁੰਦਾ ਵੀ ਕਈਆਂ ਨੂੰ ਇਨਫੈਕਸ਼ਨ ਹੈ ਤਾਂ ਉਹ ਇਹ ਚੀਜ਼ ਲੈਣ ਲੱਗ ਜਓ ਇਹ ਸੇਵ ਦੇ ਸਿਰਕੇ ਨਾਲੋਂ ਵੀ ਵੱਧ ਤਾਕਤਵਰ ਹੈ ਕਿਉਂਕਿ ਸੇਵ ਦੇ ਸਿਰਕੇ ਨਾਲ ਕਈਆਂ ਦੇ ਨਾ ਤਜਾਬ ਬਣਨ ਲੱਗ ਜਾਂਦਾ ਹੈਗਾ ਪਰ ਇਹ ਚੀਜ਼ ਉਸ ਤੋਂ ਵੀ ਬਧ ਰਾਮ ਬਾਣਾਂਗੇ ਤੇ ਅਗਲੀ ਚੀਜ਼ ਤੁਸੀਂ ਨੇ ਕੀ ਲੈਣੀ ਹੈਗੀ ਦੇਖੋ ਇਹ ਤਾਂ ਹੋ ਗਈ ਸਵੇਰੇ ਉਸ ਤੋਂ ਬਾਅਦ ਤੁਸੀਂ ਨੇ ਖੀਰਾ ਖੀਰਾ ਆਪਣੇ ਖਾਣੇ ਦੇ ਵਿੱਚ ਜ਼ਰੂਰ ਲਓ ਖੀਰਾ ਤੁਹਾਨੂੰ ਇੰਨਾ ਤਰੋ ਤਾਜ਼ਾ ਕਰੇਗਾ ਤੇ ਤੁਹਾਡੇ ਅੰਦਰ ਜਿਹੜੀ ਪਾਣੀ ਦੀ ਕਮੀ ਹੈ ਜਾਂ ਤੁਹਾਡੇ ਅੰਦਰ ਜਿਹੜੀ ਕਿ ਗੈਸ ਦੀ ਪ੍ਰੋਬਲਮ ਹੈ ਹਨਾ ਉਹ ਗਰਮੀ ਕਰਕੇ ਹੁੰਦੀ ਹੈ ਆਪਣੀ ਬਾਡੀ ਦੇ ਵਿੱਚ ਗਰਮੀ ਪੈਦਾ ਹੋ ਜਾਂਦੀ ਹੈ ਗਰਮੀ ਪਰ ਜੇ ਨੂੰ ਗਰਮੀਆਂ ਵੈਸੇ ਹੀ ਆ ਗਈਆਂ ਹਨਾ ਗਰਮੀ ਦੀ ਪ੍ਰੋਬਲਮ ਤਾਂ ਭੈਣ ਭਰਾਵਾਂ ਨੂੰ ਵੀ ਹੈਗੀ ਹੈ ਤਾਂ ਉਹ ਇਹ ਚੀਜ਼ ਨੂੰ ਪੀਣ ਲੱਗ ਜਾਓ ਦੇਖਿਓ ਤੁਹਾਡੀ ਹੈ ਨਾ ਗਰਮੀ ਹੈ ਜਿਹੜੀ ਬਾਡੀ ਦੀ ਉਹ ਵੀ ਖਤਮ ਹੋ ਚੁਗੀ ਤੇ ਖੀਰਾ ਨਾ ਸਲਾਦ ਦੇ ਵਿੱਚ ਸਵੇਰੇ ਸ਼ਾਮ ਦੁਪਹਿਰੇ ਤਿੰਨੇ ਟਾਈਮ ਤੁਸੀਂ ਖਾਓ ਵੈਸੇ ਨਮਕ ਲਗਾ ਕੇ ਹੈ ਨਾ ਤੁਸੀਂ ਸਲਾਦ ਵਾਂਗੂ ਖਾ ਲਓ ਜਾਂ ਕਿਵੇਂ ਵੀ ਖਾਓ ਜਦੋਂ ਤੁਸੀਂ ਖੀਰਾ ਖਾਣ ਲੱਗੇ ਨਾ ਤੇ ਦੇਖਿਓ ਤੁਹਾਨੂੰ ਏਦਾਂ ਲੱਗੇਗਾ ਜਿਵੇਂ ਤੁਹਾਨੂੰ ਕਿਸੇ ਨੇ એનર્ਜੀ ਡਰਿੰਕ ਦਿੱਤੀ ਹੁੰਦੀ ਹੈ ਐਨੀ ਤੁਹਾਡੀ ਬਾਡੀ ਹੈ ਨਾ ਰਿਕਵਰੀ ਕਰੂਗੀ ਤੇ ਉਸ ਤੋਂ ਬਾਅਦ ਉਸ ਤੋਂ ਬਾਅਦ ਆਪਾਂ ਨੇ ਬਣਾਉਣਾ ਇੱਕ ਹੋ ਡਰਿੰਕ ਇਹ ਡਰਿੰਕ ਕੀ ਹੈਗਾ ਹਨਾ ਇਹਦੇ ਵਿੱਚ ਆਪਾਂ ਨੇ ਕੀ ਕਰਨਾ ਇਹਦੇ ਵਿੱਚ ਆਪਾਂ ਨੇ ਲੈਣਾ ਹੈਗਾ 100 ਗ੍ਰਾਮ ਧਨੀਆ 50 ਗ੍ਰਾਮ ਆਪਾਂ ਨੇ ਸੌਫ 10 ਗ੍ਰਾਮ ਤੁਸੀਂ ਜੀਰਾ ਲੈ ਲੈਣਾ ਤੇ 50 ਗ੍ਰਾਮ ਅਜਮੈਨ ਚਾਰੇ ਚੀਜ਼ਾਂ ਤੁਸੀਂ ਨੇ ਇਹ ਲੈਣੀਆਂ ਨੇ ਚਾਰਾਂ ਚੀਜ਼ਾਂ ਨੂੰ ਤੁਸੀਂ 50 ਗ੍ਰਾਮ ਤੁਸੀਂ ਇਹਦੇ ਵਿੱਚ ਹਰੀ ਇਲਾਇਚੀ ਵੀ ਲੈ ਲਿਓ ਇਹਨਾਂ ਪੰਜੇ ਚੀਜ਼ਾਂ ਨੂੰ ਤੁਸੀਂ ਹਨਾ ਇਸਕੇ ਰੱਖ ਲਓ ਚਾਹੇ ਤੁਸੀਂ ਇਦਾਂ ਹੀ ਰੱਖ ਲਓ ਸ਼ਾਮ ਨੂੰ ਕੀ ਕਰਨਾ ਤੁਸੀਂ ਨੇ ਥੋੜੇ ਥੋੜੇ ਹਨਾ ਇਹਨਾਂ ਨੂੰ ਭਿਉਂ ਕੇ ਰੱਖ ਦੇਣਾ ਜਿਵੇਂ ਅੱਧਾ ਕ ਚਮਚਾ ਤੁਸੀਂ ਧਨੀਏ ਦੇ ਬੀਜ ਲੈ ਲੇ ਧਨੀਆ ਵਧੀਆ ਜਿਹੜਾ ਮਨ ਕੇ ਕੁਆਲਟੀ ਦਾ ਹੋਵੇ ਉਹ ਲਿਓ ਤੇ ਅੱਧਾ ਕ ਚਮਚਾ ਤੁਸੀਂ ਤੋ ਘੱਟ ਹਨਾ ਜੀਰਾ ਅਜਮੈਨ ਸੌਫ ਬਰਾਬਰ ਮਾਤਰਾ ਜਿਹਦੇ ਵਿੱਚ ਜਾਂ ਦੋ ਜਾਂ ਤਿੰਨ ਹਰੀਆਂ ਇਲਾਇਚੀਆਂ ਨੂੰ ਕੁੱਟ ਕੇ ਚੰਗੇ ਤਰੀਕੇ ਨਾਲ ਭਿਉਂ ਕੇ ਰੱਖ ਦੇਣਾ ਇਸ ਚੀਜ਼ ਨੂੰ ਤੁਸੀਂ ਸਵੇਰੇ ਖਾਣਾ ਖਾਣ ਤੋਂ ਬਾਅਦ ਲੈਣਾ ਪੁਣਕੇ ਮਲ ਕੇ ਉਹ ਪਾਣੀ ਨੂੰ ਹੀ ਪੀਣਾ ਜਿਵੇਂ ਤੁਸੀਂ ਪਹਿਲਾਂ ਮੈਂ ਦੱਸਿਆ ਵੀ ਉਹ ਪਾਣੀ ਪੀਣੇ ਉਸੇ ਤਰੀਕੇ ਨਾਲ ਹੀ ਪੁਣਕੇ ਇਸ ਪਾਣੀ ਨੂੰ ਵੀ ਪੀਣਾ ਹੈਗਾ ਇਸ ਚੀਜ਼ ਨੂੰ ਤੁਸੀਂ ਕਰਨ ਲੱਗ ਜਓ ਤੁਹਾਡੇ ਬੋਡੀ ਦੇ ਵਿੱਚ ਹਨਾ ਜਿੰਨੀ ਵੀ ਗੈਸ ਹੈ ਦਰਦਾਂ ਨੇ ਕੁਝ ਵੀ ਹੈ ਹਨਾ ਉਹ ਬਹੁਤ ਜਲਦੀ ਘਟਣ ਲੱਗ ਜੇ ਕਿਤੇ ਨਾਲੇ ਨਾਲ ਨਾਲ ਤੁਹਾਡੀ ਜਿਹੜੀ ਵਾਧੂ ਵਧੀ ਹੋਈ ਚਰਬੀ ਹੈਗੀ ਹਨਾ ਉਹ ਵੀ ਘਟਣ ਲੱਗ ਜੂਗੀ ਇਹ ਤੁਸੀਂ ਐ ਲਾ ਲਓ ਵੀ ਤੁਹਾਡੇ ਅੰਦਰ ਜਿਵੇਂ ਇੱਕ ਫਿਲਟਰ ਲਾਤਾ ਹੁੰਦਾ ਹੈ ਨਾ ਉਹ ਚੀਜ਼ ਕਰੂਗੀ ਤੁਹਾਡੇ ਨਾੜਾਂ ਦੇ ਵਿੱਚ ਜਿਵੇਂ ਕਿ ਆਪਣੇ ਬਲੂ ਬਲੂ ਨਾੜਾਂ ਹੋ ਜਾਂਦੀਆਂ ਨੇ ਸੁੱਝ ਜਾਂਦੀਆਂ ਨੇ ਗੈਸ ਦੀ ਮਾਰ ਆਪਨ ਹੁੰਦਾ ਵੀ ਹੈ ਨਾ ਘਬਰਾਹਟ ਆ ਰਹੀ ਹੈ ਤਾਂ ਉਹ ਸਾਰੀਆਂ ਚੀਜ਼ਾਂ ਨੂੰ ਇਹ ਠੀਕ ਕਰੂਗਾ ਤੇ ਕਰਨਾ ਕਿ ਇਹ ਦੇਖੋ ਇਹਨੂੰ ਤੁਸੀਂ ਬਣਾ ਕੇ ਰੱਖ ਲਓ ਕੋਈ ਇਹ ਨਹੀਂ ਹੈਗਾ ਵੀ ਆਪਾਂ ਰੋਜ਼ ਰੋਜ਼ ਹਨਾ ਇਹ ਚੀਜ਼ ਨੂੰ ਬਣਾਉਂਦਾ ਹੁੰਦਾ ਕਈ ਵਾਰੀ ਮੇਰੇ ਵਰਗੇ ਹੁੰਦੇ ਨੇ ਆਲਸੀ ਹਨਾ ਥੱਕ ਵੀ ਜਾਂਦੇ ਨੇ ਤਾਂ ਤੁਸੀਂ ਇਸ ਨੂੰ ਪਹਿਲਾਂ ਕਰਕੇ ਰੱਖ ਲਓਗੇ ਤਾਂ ਬਹੁਤ ਜ਼ਿਆਦਾ ਵਧੀਆ ਤੁਹਾਨੂੰ ਰਿਜ਼ਲਟ ਮਿਲੇਗਾ ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ ਇਹ ਮੈਂ ਤੁਹਾਨੂੰ ਦੋ ਤਰੀਕੇ ਦੱਸਤੇ ਤੇ ਤੀਸਰਾ ਤੁਹਾਨੂੰ ਮੈਂ ਦੱਸਿਆ ਵੀ ਜਿਹੜਾ ਆਪਣਾ ਖੀਰ ਹੈਗਾ ਉਹ ਖਾਣਾ ਹੈਗਾ ਤੇ ਇੱਕ ਚੀਜ਼ ਛੋਟੀ ਜੀ ਹੋਰ ਕਰਨੀ ਹੈ ਕਿ ਤੁਸੀਂ ਨੇ ਨਾ ਤਾਂ ਮੈਦੇ ਤੋਂ ਬਣੀ ਹੋਈ ਕੋਈ ਚੀਜ਼ ਖਾਣੀ ਹੈ ਤੇ ਨਾ ਤਲੀ ਹੋਈ ਕੋਈ ਚੀਜ਼ ਖਾਣੀ ਹੈ ਕਿਉਂਕਿ ਇਹਦੇ ਨਾਲ ਤੁਹਾਡੀ ਬਾਡੀ ਦੇ ਵਿੱਚ ਨਾ ਗੰਦਗੀ ਹੋ ਜਾਂਦੀ ਹੈ ਆਪਣਾ ਲੀਵਰ ਹੈ ਜਿਹੜਾ ਉਹ ਚੀਜ਼ਾਂ ਨੂੰ ਹਾਜ਼ਮ ਨਹੀਂ ਕਰ ਪਾਉਂਦਾ ਤਾਂ ਉਹਦੇ ਨਾਲ ਆਪਣੀ ਬਾਡੀ ਦੇ ਵਿੱਚ ਇਫੈਕਟ ਪੈਂਦਾ ਹੈਗਾ ਇੱਕ ਤੁਸੀਂ ਨਾ ਜਦੋਂ ਖਾਣਾ ਖਾਂਦੇ ਆਪਾਂ ਨੂੰ ਆਦਤ ਹੁੰਦੀ ਆ ਨਾ ਆਮ ਤੌਰ ਤੇ ਆਪਾਂ ਜਦੋਂ ਖਾਣਾ ਖਾਂਦੇ ਆ ਖਾਣਾ ਖਾਣਸਾਰ ਆਪਣਾ ਲੇਟ ਜਾਂਦੇ ਆ ਬੈੱਡ ਤੇ ਪੈ ਜਾਂਦੇ ਆ ਤਾਂ ਉਹ ਕੋਸ਼ਿਸ਼ ਕਰਿਆ ਕੋਈ ਰੋਕੀ ਤੁਸੀਂ 5-10 ਮਿੰਟ ਨਾ ਸ਼ੈਅ ਕਰ ਲਓ ਜਾਂ ਤੁਰ ਫਿਰ ਲਓ ਤੇ ਖਾਣਾ ਬੈੱਡ ਤੇ ਪੈਣ ਦੇ ਟਾਈਮ ਨਾ ਖਾਵਾ ਤੇ ਜਿਹੜੇ ਮੈਂ ਇਹ ਤੁਹਾਨੂੰ ਦੋ ਡਰਿੰਕ ਦੱਸੇ ਨੇ ਇੱਕ ਤਾਂ ਖਾਲੀ ਪੇਟ ਤੁਸੀਂ ਇਹਦੇ ਪੀਣਾ ਜਿਹੜਾ ਆਪਣਾ ਆਲੂ ਵਖਾਰੇ ਵਾਲਾ ਹੈ ਨਾ ਉਹਨੂੰ ਵੀ ਤੁਸੀਂ ਕੋਸ਼ਿਸ਼ ਕਰਿਓ ਕਿ ਪੈਰਾਂ ਪਰ ਬੈਠ ਕੇ ਪੀਓ ਤੇ ਜਿਹੜਾ ਦੂਸਰਾ ਆਪਣੇ ਧਨੀਏ ਵਾਲਾ ਦੱਸਿਆ ਉਹਨੂੰ ਵੀ ਤੁਸੀਂ ਕੋਸ਼ਿਸ਼ ਕਰਿਓ ਭੈਣ ਭਰਾਵਾਂ ਨੂੰ ਵੀ ਹੈਗੀ ਐ ਤਾਂ ਉਹ ਇਹ ਚੀਜ਼ ਨੂੰ ਪੀਣ ਲੱਗ ਜਾਓ ਦੇਖੋ ਤੁਹਾਡੀ ਹੈ ਨਾ ਗਰਮੀ ਹੈ ਜਿਹੜੀ ਬੋਡੀ ਦੀ ਉਹ ਵੀ ਖਤਮ ਹੋ ਜੂਗੀ ਤੇ ਖੀਰਾ ਨਾਲ ਸਲਾਦ ਦੇ ਵਿੱਚ ਸਵੇਰੇ ਸ਼ਾਮ ਦੁਪਹਿਰੇ ਤਿੰਨੇ ਟਾਈਮ ਤੁਸੀਂ ਖਾਓ ਵੈਸੇ ਨਮਕ ਲਗਾ ਕੇ ਹੈ ਨਾ ਤੁਸੀਂ ਸਲਾਦ ਵਾਂਗੂ ਖਾ ਲਓ ਜਾਂ ਕਿਵੇਂ ਵੀ ਖਾਓ ਜਦੋਂ ਤੁਸੀਂ ਖੀਰਾ ਖਾਣ ਲੱਗੇ ਨਾ ਤੇ ਦੇਖਿਓ ਤੁਹਾਨੂੰ ਇਦਾਂ ਲੱਗੇਗਾ ਜਿਵੇਂ ਤੁਹਾਨੂੰ ਕਿਸੇ ਨੇ એનર્ਜੀ ਡਰਿੰਕ ਦਿੱਤੀ ਹੁੰਦੀ ਹੈ ਐਨੀ ਤੁਹਾਡੀ ਬੋਡੀ ਹੈ ਨਾ ਰਿਕਵਰੀ ਕਰੂਗੀ ਤੇ ਉਸ ਤੋਂ ਬਾਅਦ ਉਸ ਤੋਂ ਬਾਅਦ ਆਪਾਂ ਨੇ ਬਣਾਉਣਾ ਇੱਕ ਹੋ ਡਰਿੰਕ ਇਹ ਡਰਿੰਕ ਕੀ ਹੈਗਾ ਹੈ ਨਾ ਇਹਦੇ ਵਿੱਚ ਆਪਾਂ ਨੇ ਹੀ ਕਰਨਾ ਇਹਦੇ ਵਿੱਚ ਆਪਾਂ ਨੇ ਲੈਣਾ ਹੈਗਾ 100 ਗ੍ਰਾਮ ਧਨੀਆ 50 ਗ੍ਰਾਮ ਆਪਾਂ ਨੇ ਸੌਫ 10 ਗ੍ਰਾਮ ਤੁਸੀਂ ਜੀਰਾ ਲੈ ਲੈਣਾ ਤੇ 50 ਗ੍ਰਾਮ ਅਜਮੈਨ ਚਾਰੇ ਚੀਜ਼ਾਂ ਤੁਸੀਂ ਨੇ ਇਹ ਲੈਣੀਆਂ ਨੇ ਚਾਰਾਂ ਚੀਜ਼ਾਂ ਨੂੰ ਤੁਸੀਂ 50 ਗ੍ਰਾਮ ਤੁਸੀਂ ਇਹਦੇ ਵਿੱਚ ਹਰੀ ਇਲਾਇਚੀ ਵੀ ਲੈ ਲਿਓ ਇਹਨਾਂ ਪੰਜੇ ਚੀਜ਼ਾਂ ਨੂੰ ਤੁਸੀਂ ਹਨਾ ਪੀਸ ਕੇ ਰੱਖ ਲਓ ਚਾਹੇ ਤੁਸੀਂ ਇਦਾਂ ਹੀ ਰੱਖ ਲਓ ਸ਼ਾਮ ਨੂੰ ਕੀ ਕਰਨਾ ਤੁਸੀਂ ਨੇ ਥੋੜੇ ਥੋੜੇ ਹਨਾ ਇਹਨਾਂ ਨੂੰ ਭਿਉਂ ਕੇ ਰੱਖ ਦੇਣਾ ਜਿਵੇਂ ਅੱਧਾ ਕਚਮਚਾ ਤੁਸੀਂ ਧਨੀਏ ਦੇ ਬੀਜ ਲੈ ਲੇ ਧਨੀਆ ਵਧੀਆ ਜਿਹੜਾ ਮਨ ਲ ਕੇ ਕੁਆਲਟੀ ਦਾ ਹੋਵੇ ਉਹ ਲਿਓ ਤੇ ਅੱਧਾ ਕਚਮਚਾ ਤੁਸੀਂ ਤੋਂ ਘੱਟ ਹਨਾ ਜੀਰਾ ਅਜਮੈਨ ਸੌਫ ਬਰਾਬਰ ਮਾਤਰਾ ਜਿਹਦੇ ਵਿੱਚ ਜਾਂ ਦੋ ਜਾਂ ਤਿੰਨ ਹਰੀਆਂ ਇਲਾਇਚੀਆਂ ਨੂੰ ਕੁੱਟ ਕੇ ਚੰਗੇ ਤਰੀਕੇ ਨਾਲ ਭਿਉਂ ਕੇ ਰੱਖ ਦੇਣਾ ਇਸ ਚੀਜ਼ ਨੂੰ ਤੁਸੀਂ ਸਵੇਰੇ ਖਾਣਾ ਖਾਣ ਤੋਂ ਬਾਅਦ ਲੈਣਾ ਪੁਣਕੇ ਮਨ ਲ ਕੇ ਉਹ ਪਾਣੀ ਨਹੀਂ ਪੀਣਾ ਜਿਵੇਂ ਤੁਸੀਂ ਪਹਿਲਾਂ ਮੈਂ ਦੱਸਿਆ ਵੀ ਉਹ ਪਾਣੀ ਪੀਣਾ ਉਸੇ ਤਰੀਕੇ ਨਾਲ ਪੁਣਕੇ ਇਸ ਪਾਣੀ ਨੂੰ ਵੀ ਪੀਣਾ ਹੈਗਾ ਇਸ ਚੀਜ਼ ਨੂੰ ਤੁਸੀਂ ਕਰਨ ਲੱਗ ਜਓ ਤੁਹਾਡੇ ਬੋਡੀ ਦੇ ਵਿੱਚ ਹਨਾ ਜਿੰਨੀ ਵੀ ਗੈਸ ਹੈ ਦਰਦਾਂ ਨੇ ਕੁਝ ਵੀ ਹੈ ਹਨਾ ਉਹ ਬਹੁਤ ਜਲਦੀ ਘਟਣ ਲੱਗ ਜੇ ਕਿਤੇ ਨਾਲੇ ਨਾਲ ਨਾਲ ਤੁਹਾਡੀ ਜਿਹੜੀ ਬਾਦੂ ਵਧੀ ਹੋਈ ਚਰਬੀ ਹੈਗੀ ਹਨਾ ਉਹ ਵੀ ਘਟਣ ਲੱਗ ਜੂਗੀ ਇਹ ਤੁਸੀਂ ਐ ਲਾ ਲਓ ਵੀ ਤੁਹਾਡੇ ਅੰਦਰ ਜਿਵੇਂ ਕਿ ਇੱਕ ਫਿਲਟਰ ਲਾਤਾ ਹੁੰਦਾ ਹੈ ਨਾ ਉਹ ਚੀਜ਼ ਕਰੂਗੀ ਤੁਹਾਡੇ ਨਾੜਾਂ ਦੇ ਵਿੱਚ ਜਿਵੇਂ ਕਿ ਆਪਣੇ ਬਲੂ ਬਲੂ ਨਾੜਾਂ ਹੋ ਜਾਂਦੀਆਂ ਨੇ ਸੁੱਜ ਜਾਂਦੀਆਂ ਨੇ ਗੈਸ ਦੀ ਮਾਰ ਆਪਨ ਹੁੰਦਾ ਵੀ ਹੈ ਹਨਾ ਘਬਰਾਟ ਆ ਰਹੀ ਹੈ ਤਾਂ ਉਹ ਸਾਰੀਆਂ ਚੀਜ਼ਾਂ ਨੂੰ ਇਹ ਠੀਕ ਕਰੂਗਾ ਤੇ ਕਰਨਾ ਕਿ ਇਹ ਦੇਖੋ ਇਹਨੂੰ ਤੁਸੀਂ ਬਣਾ ਕੇ ਰੱਖ ਲਓ ਕੋਈ ਇਹ ਨਹੀਂ ਹੈਗਾ ਵੀ ਆਪਾਂ ਰੋਜ਼-ਰੋਜ਼ ਹਨਾ ਇਹ ਚੀਜ਼ ਨੂੰ ਬਣਾਉਂਦਾ ਹੁੰਦਾ ਕਈ ਵਾਰ ਮੇਰੇ ਵਰਗੇ ਹੁੰਦੇ ਨੇ ਆਲਸੀ ਹਨਾ ਥੱਕ ਵੀ ਜਾਂਦੇ ਨੇ ਤਾਂ ਤੁਸੀਂ ਇਸ ਨੂੰ ਪਹਿਲਾਂ ਕਰਕੇ ਰੱਖ ਲਓਗੇ ਤਾਂ ਬਹੁਤ ਜ਼ਿਆਦਾ ਵਧੀਆ ਤੁਹਾਨੂੰ ਰਿਜ਼ਲਟ ਮਿਲੂਗਾ ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ ਇਹ ਮੈਂ ਤੁਹਾਨੂੰ ਦੋ ਤਰੀਕੇ ਦੱਸਤੇ ਤੇ ਤੀਸਰਾ ਤੁਹਾਨੂੰ ਮੈਂ ਦੱਸਿਆ ਵੀ ਜਿਹੜਾ ਆਪਣੇ ਖੀਰ ਹੈਗਾ ਉਹ ਖਾਣਾ ਹੈਗਾ ਤੇ ਇੱਕ ਚੀਜ਼ ਛੋਟੀ ਜੀ ਹੋਰ ਕਰਨੀ ਹੈ ਕਿ ਤੁਸੀਂ ਨੇ ਨਾ ਤਾਂ ਮੈਦੇ ਤੋਂ ਬਣੀ ਹੋਈ ਕੋਈ ਚੀਜ਼ ਖਾਣੀ ਹੈ ਨਾ ਤਲੇ ਰਹੀ ਕੀ ਚੀਜ਼ ਖਾਣੀ ਹੈ ਕਿਉਂਕਿ ਇਹਦੇ ਨਾਲ ਤੁਹਾਡੀ ਬਾਡੀ ਦੇ ਵਿੱਚ ਨਾ ਗੰਦਗੀ ਉਹ ਜਮਦੀ ਹੈ ਆਪਣਾ ਲੀਵਰ ਹੈ ਜਿਹੜਾ ਉਹ ਚੀਜ਼ਾਂ ਨੂੰ ਹਾজম ਨਹੀਂ ਕਰ ਪਾਉਂਦਾ ਤਾਂ ਉਹਦੇ ਨਾਲ ਆਪਣੀ ਬਾਡੀ ਦੇ ਵਿੱਚ ਇਫੈਕਟ ਪੈਂਦਾ ਹੈਗਾ ਇੱਕ ਤੁਸੀਂ ਨਾ ਜਦੋਂ ਖਾਣਾ ਖਾਂਦੇ ਆ ਆਪਾਂ ਨੂੰ ਆਦਤ ਹੁੰਦੀ ਆ ਨਾ ਆਮ ਤੌਰ ਤੇ ਆਪਾਂ ਜਦੋਂ ਖਾਣਾ ਖਾਂਦੇ ਆ ਖਾਣਾ ਖਾਣਸਾਰ ਆਪਣਾ ਲੇਟ ਜਾਂਦੇ ਆ ਬੈੱਡ ਤੇ ਪੈ ਜਾਂਦੇ ਆ ਤਾਂ ਉਹ ਕੋਸ਼ਿਸ਼ ਕਰਿਆ ਕੋਈ ਰੋਕੀ ਤੁਸੀਂ 5-10 ਮਿੰਟ ਨਾ ਸ਼ੈਅ ਕਰ ਲਓ ਜਾਂ ਤੁਰ ਫਿਰ ਲਓ ਤੇ ਖਾਣਾ ਬੈੱਡ ਤੇ ਪੈਣ ਦੇ ਟਾਈਮ ਨਾ ਖਾਓ ਜਿਹੜੇ ਮੈਂ ਇਹ ਤੁਹਾਨੂੰ ਦੋ ਡਰਿੰਕ ਦੱਸੇ ਨੇ ਇੱਕ ਤਾਂ ਖਾਲੀ ਪੇਟ ਤੁਸੀਂ ਇਹਨੇ ਪੀਣਾ ਜਿਹੜਾ ਆਪਣਾ ਆਲੂ ਬਖਾਰੇ ਵਾਲਾ ਹੈ ਨਾ ਉਹਨੂੰ ਵੀ ਤੁਸੀਂ ਕੋਸ਼ਿਸ਼ ਕਰਿਓ ਕਿ ਪੈਰਾਂ 'ਪਰ ਬੈਠ ਕੇ ਪੀਮੋ ਤੇ ਜਿਹੜਾ ਦੂਸਰਾ ਆਪਣੇ ਧਨੀਆ ਵਾਲਾ ਦੱਸਿਆ ਉਹਨੂੰ ਵੀ ਤੁਸੀਂ ਕੋਸ਼ਿਸ਼ ਕਰਿਓ ਕਿ ਪੈਰਾਂ 'ਪਰ ਬੈਠ ਕੇ ਹੀ ਪੀਮੋ ਤਾਂ ਜਿੰਨੀ ਵੀ ਤੁਹਾਡੀ ਬੋਡੀ ਦੇ ਵਿੱਚ ਗਰਮੀ ਐ ਤੇਜਾਬ ਐ ਜਾਂ ਤੁਹਾਡੇ ਅੰਦਰ ਹਨਾ ਆਪਾਂ ਗੈਸ ਬਣੀ ਹੋਈ ਐ ਉਹ ਸਾਰੀ ਦੇਖੋ ਤੁਹਾਨੂੰ ਹਨਾ ਹੌਲੀ-ਹੌਲੀ ਨਿਕਲ ਜਾਊਗੀ ਤੇ ਇੱਕ ਆਪਣੀ ਰੂਟੀਨ ਹੋਰ ਬਣਾ ਲਓ ਹਨਾ ਇੱਕ ਧਾਗਾ ਮਿਸਰੀ ਤੇ ਸੌਫ ਦੋਨਾਂ ਨੂੰ ਪੀਸ ਕੇ ਨਾ ਕਿਸੇ ਡੱਬੀ ਵਗੈਰਾ ਦੇ ਵਿੱਚ ਪਾ ਕੇ ਆਪਣੇ ਡਾਈਨਿੰਗ ਟੇਬਲ ਤੇ ਰੱਖ ਲਓ ਜਾਂ ਆਪਣੇ ਕਿਚਨ ਦੇ ਵਿੱਚ ਰੱਖ ਲਓ ਖਾਣਾ ਜਦੋਂ ਵੀ ਤੁਸੀਂ ਖਾਣਾ ਤਿੰਨੇ ਟਾਈਮ ਉਹਨੂੰ ਲੈ ਲਓ ਨਾ ਤਾਂ ਤੁਹਾਨੂੰ ਗਰਮੀ ਹੋਵੇਗੀ ਤੇ ਨਾ ਤੁਹਾਡਾ ਹਨਾ ਮੋਟਾਪਾ ਵਧੇਗਾ ਕਿਉਂਕਿ ਜਿਹੜੀ ਚੀਜ਼ ਖਾ ਲੂਗੇ ਉਹ ਹਜਮ ਆ ਜਾਗੀ ਤੇ ਆਪਣੇ ਆਪ ਹੀ ਮੋਟਾਪਾ ਨਹੀਂ ਵਧੇਗਾ ਹਨਾ ਤੇ ਨਾਲੇ ਤੁਹਾਡੀ ਜਿਹੜੀ ਕਬਜ਼ ਦੀ ਪ੍ਰੋਬਲਮ ਹੈ ਉਹ ਵੀ ਖਤਮ ਹੋਊਗੀ ਤੁਹਾਡਾ ਪੇਟ ਸਾਫ਼ ਤੇ ਤੋ ਤੁਸੀਂ ਆਪ ਤਾਂんだろうਸਤ ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਮਿਲਾਂਗੇ ਹੁਣ ਅਗਲੀ ਵੀਡੀਓ ਵਿੱਚ ਤਦ ਤੱਕ ਲਈ ਸਾਰੇ ਪਿਆਣ ਭਰਾਵਾਂ ਨੂੰ ਮੇਰੇ ਵੱਲੋਂ ਸਤ ਸ੍ਰੀ ਅਕਾਲ